ਇਹ ਮਹੀਨੇ ਚ ਅਸੀਂ ਸਾਰਾ ਸੜਕਾਂ ਬਣਾਈਆਂ ਨੇ ਤੇ ਦੇਖੋ ਸਾਲ ਚ ਕਿੰਨੀਆਂ ਬਣਾਵਾਂਗੇ ਸਾਨੂੰ ਤਾਂ ਇਹ ਏਰੀਆ ਵੀ ਕਿਸੇ ਤਰੀਕੇ ਦੇਖੋ ਮੈਂ ਪਹਿਲੇ ਦਿਨ ਤੋਂ ਹੀ ਇਹਦੇ ਤੇ ਐਸਐਸਪੀ ਸਾਹਿਬ ਦੀ ਕਮੇਟੀ ਬਿਠਾਤੀ ਸੀ ਕਿ ਚੈੱਕ ਕਰੋ ਸਨਿਨ ਕਲੇਸ਼ ਕੀ ਚੱਲ ਰਿਹਾ ਹੈ ਮੈਂ ਪੂਰੀ ਕਾਰਵਾਈ ਕਰਵਾਈ ਹੈ ਪਹਿਲੇ ਦਿਨ ਤੋਂ ਮੈਂ ਕਿਸੇ ਦਾ ਸਾਥ ਨਹੀਂ ਦਿੱਤਾ ਇੱਥੇ ਬਹੁਤ ਸਾਰੇ ਮੁਲਾਜ਼ਮ ਆਏ ਹੋਏ ਨੇ ਇੱਥੋਂ ਦੇ ਬਿਲਡਿੰਗ ਦੇ ਜੇ ਕੋਈ ਬਾਹਰ ਕੱਢ ਕੇ ਕਹਿ ਦੇਵੇ ਮੇਰੇ ਘਰ ਵਿੱਚ ਇਹਨਾਂ ਦੇ ਕੋਲੋਂ ਥੈਨੀ ਵੀ ਆਈ ਹੈ ਜੇ ਥੈਨੀ ਵੀ ਦਾਵਾ ਕਰ ਦੇਣ ਸਾਰੇ ਐਮਐਲਏ ਨੇ ਇਹਨਾਂ ਤੋਂ ਪੈਸੇ ਖੜੇ ਹੈ ਜੇ ਦਾਵਾ ਕਰ ਦੇਣ ਵੀ ਮੇਰੇ ਘਰ ਵਿੱਚ ਕਦੇ ਇਹਨਾਂ ਦੀ ਅੱਧੀ ਰੋਟੀ ਵੀ ਆਈ ਹੈ ਤੇ ਮੇਰੇ ਇਨਸਾਨ ਹੋਣ ਉੱਤੇ ਰੱਬ ਦਾ ਜੀ ਹੋਣ ਉੱਤੇ ਲਗਨ ਹੈ ਤੇ ਮੈਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਲੋਕਾਂ ਨਾਲ ਖੜੂੰਗੀ ਤੁਹਾਡੇ ਨਾਲ ਹੀ ਖੜੀ ਅੰਦਰ ਨਹੀਂ ਦੀ ਉਹ ਜਿੱਦਣ ਦੀ ਸਾਡੀ ਸਰਕਾਰ ਆਈ ਅਸੀਂ ਬਾਹਰ ਨਹੀਂ ਆਉਂਦੇ ਸੋ ਲੋਕਾਂ ਨੂੰ ਤੋਂ ਖਾਗਰਨਾ ਬੰਦ ਕਰੋ ਲੋਕਾਂ ਨੂੰ ਤੋਂ ਖਤਮ ਹੋਣਾ ਬੰਦ ਕਰੋ ਕੰਮ ਉਹਨਾਂ ਦਾ ਕਰੋ ਜਿੰਨਾ ਖਾਜਮ ਹੋ ਜੇ ਇੰਨਾ ਤਾਂ ਦੌਲਤ ਕਮਾਈ ਦਾ ਕੀ ਫਾਇਦਾ ਕਿ ਸਾਰੇ ਟੱਬਰ ਨੂੰ ਡਰ ਲੱਗਦਾ ਤੇ ਜਿਹੜਾ ਤੁਹਾਡਾ ਮੇਨ ਬਿਲਡਰ ਹੈ ਉਹ ਜੇਲ੍ਹ 'ਚ ਬੈਠਾ ਕੀ ਫਾਇਦਾ ਹੈ ਇੰਨੀ ਮਾਇਆ ਇੰਨਾ ਤਾਂ ਦੌਲਤ ਇਕੱਠੇ ਕਰਨ ਦਾ ਕੀ ਫਾਇਦਾ ਜਿਹੜੀ ਤੁਹਾਨੂੰ ਜੇਲ੍ਹ 'ਚ ਛੁੱਟ ਦਵੇ